ਉਹ ਸ਼ੁਰੂ ਕਰਿਆ ਕਰਿਆ ਸੀ ਗਾਉਣਾ।
ਮੋਬਾਈਲ ਦੂਰ ਰੱਖ ਲੈ।
ਸਕੂਲ ਚੋਂ ਭੱਜ ਕੇ ਆਏ ਸੀਗੇ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਮਾਂ ਜੀ, ਮਾਂ ਜੀ, ਮਾਂ ਜੀ, ਇੱਕ ਆ ਕਰਾ ਬਸ। ਚੱਲ ਨੇੜੇ ਹੋ।
ਫਰੇਮ ਵੱਡਾ ਕਰੋ।
ਚਲੋ ਬਸ। ਬਾਬਾ ਜੀ, ਟਾਈਮ ਬਹੁਤ ਲੱਗੀ ਜਾਂਦਾ ਬਾਹਲੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ। ਲੈ ਲੈ, ਚੱਲ।
ਤੁਹਾਡਾ ਪਹਿਲਾ ਅਖਾੜਾ 80 81 ਸੁਣਿਆ ਸੀ। 80 81 ਤੁਹਾਡਾ ਪਹਿਲਾ ਅਖਾੜਾ ਸੁਣਿਆ ਸੀ ਮੈਂ। ਪਹਿਲਾ ਅਖਾੜਾ 80 81 ਸੁਣਿਆ ਸੀ।
ਇੱਕ ਹੁਣ ਮੈਨੂੰ ਵੀ ਸੁਣਾ ਦਿਓ ਸਨਮਾਨ।
ਜੈ ਦੁਰਗਾ ਮੰਡਲ ਮਾਲ ਰੋਡ।
ਕਰਨ ਜੀ, ਕਰਨ ਆਇਓ। 2 ਮਿੰਟ ਮੈਂ ਕਰਨ ਦੀ ਨਹੀਂ।
ਵੈਸ਼ਨੋ ਮੰਡਲ।
ਹਾਂਜੀ, ਸਾਹਮਣੇ ਦੇਖੋ।
ਜੈ ਮਾਂ ਵੈਸ਼ਨੋ ਮੰਡਲ।
ਹੋ ਗਈ ਜੀ, ਓਕੇ, ਓਕੇ। ਇੱਥੇ, ਹਾਂਜੀ, ਸਾਹਮਣੇ ਦੇਖੋ।
ਜੈ ਮਾਂ ਅਸ਼ਟਭੁਜੀ ਬੋਲੀ ਸੀ। ਅਸ਼ਟਭੁਜੀ।
ਹੋ ਗਈ ਜੀ।
ਬੋਲੀ। ਜੈ ਮਾਂ ਵੈਸ਼ਨੋ ਮੰਡਲ।
ਚਲੋ ਬਸ।
ਜੈ ਦੁਰਗਾ ਮੰਡਲ।
ਮੋਹਿਤ ਇਧਰ।
ਪਲੀਜ਼ ਸਾਰੇ ਬੈਠ ਜਾਓ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ, ਸਾਰੇ ਬਹਿ ਜਾਓ।
ਹਾਂ, ਹਾਂ, ਹੋ ਗਿਆ।
ਪਲੀਜ਼ ਸਾਰੇ ਬੈਠ ਜਾਓ। ਮੈਡਮ ਵੀਨੂ ਜੀ। ਮੈਡਮ ਵੀਨੂ।
ਓਕੇ ਜੀ, ਓਕੇ। ਵੀਡੀਓ ਬਣਾ ਦੇ, ਫੋਟੋ ਕਰਦੇ ਪਏ ਨਾ, ਵੀਡੀਓ ਬਣਾ।
ਆਪਣੇ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਜਿਹਦਾ ਨਾਮ ਬੋਲੋ ਉਹੀ ਆਓ। ਮੰਡਲ।
ਆਓ ਜੀ, ਆਓ, ਜਲਦੀ ਆ ਜਾਓ।
ਗੀਤਾ ਰਾਣੀ ਕੀਰਤਨ ਮੰਡਲ।
ਜੀ, ਫਿਰ ਸਾਨੂੰ ਉੱਧਰ ਜਾਣਾ ਪਊਗਾ ਜੀ।
ਪਰਲੇ ਪਾਸੇ ਗਲਤ।
ਐਂ ਕਰ ਲਓ ਜੀ।
ਹਾਂ, ਐਂ ਕਰ ਲਓ ਜੀ ਥੋੜ੍ਹਾ ਜਿਹਾ।
ਨੈਣਾ ਦੇਵੀ ਜਾਗਰਣ ਮੰਡਲ।
ਨਹੀਂ, ਸਾਨੂੰ ਉੱਧਰ ਜਾਣਾ ਪਊਗਾ।
ਪਲੀਜ਼ ਮੀਡੀਆ ਥੋੜਾ ਰਸਤਾ ਦੇ ਦਿਓ ਜੀ। ਮੀਡੀਆ ਪਲੀਜ਼ ਰਸਤਾ ਦੇ ਦਿਓ। ਸੰਦੀਪ ਗਰਗ ਜੀ। ਪ੍ਰਾਚੀਨ ਦੁਰਗਾ ਮਾਤਾ ਮੰਦਿਰ। ਪ੍ਰਾਚੀਨ ਦੁਰਗਾ ਮੰਦਿਰ, ਕਵਿਤਾ ਜੀ। ਦੋ ਚਾਰ ਕਰ, ਬਾਕੀ ਮੀਡੀਆ। ਪ੍ਰਾਚੀਨ ਦੁਰਗਾ ਮੰਦਿਰ, ਮੀਡੀਆ ਸਾਈਡ ਕਰੋ ਮਾੜੀ ਜੀ, ਲੇਡੀਜ਼ ਜਾਣ ਵਾਸਤੇ।
ਮੈਡਮ ਆਇਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਗਲੀ ਮੰਡਲੀ ਆਂਦੇ ਜਾਓ ਜੀ।
ਆਓ ਜੀ, ਆਓ।
ਮਾਂ ਸ਼ਾਰਦਾ ਭਜਨ ਮੰਡਲ, ਸੰਗੀਤਾ।
ਮੰਡਲੀਆਂ ਦੇ ਨਾਮ ਨਾਲ ਨਾਲ
ਸ਼ਿਵ ਮੰਦਰ, ਸ਼ਿਵ ਮੰਦਰ ਮਹਿਰਾ ਚੌਕ, ਮੋਹਿਤ ਐਂਡ ਪਾਰਟੀ, ਨੈਣਾ ਦੇਵੀ।
ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਜੀ ਇੱਥੇ।
ਵਿਮਨਸ ਕੀਰਤਨ ਮੰਡਲ।
ਪਿੱਛੇ ਨਾ ਹੋ ਯਾਰ, ਫਰੇਮ ਖੁੱਲ ਜੂਗਾ। ਓਕੇ ਜੀ, ਓਕੇ।
ਆਜੋ ਸਾਰੇ ਬੰਦੇ ਆ ਮੀਡੀਆ ਥੋੜਾ ਸਾਈਡ ਛੱਡ ਦਿਓ ਜੀ।
ਹਾਂਜੀ ਹਾਂਜੀ, ਲਾਓ ਲਾਓ ਲਾਓ।
ਸ਼ਿਵ ਮੰਡਲ ਮਾਲ ਰੋਡ।
ਜਿਨ੍ਹਾਂ ਦਾ ਹੋ ਗਿਆ ਜੀ ਪਿੱਛੇ।
ਜਗਦੀਪ ਮਲੂਜਾ ਜੀ। ਨੂਰੀ ਦੀਦੀ ਜੀ।
ਰੱਖ ਚਰਨਾਂ ਦੇ ਕੋਲ, ਰੱਖ ਚਰਨਾਂ, ਰੱਖ ਚਰਨਾਂ।
ਦੋ ਲਾਈਨਾਂ ਦੋ ਲਾਈਨਾਂ।
ਉਹ ਸਾਰੇ ਸੁਣਨ ਨੂੰ ਤਿਆਰ ਹੈ ਜੀ।
ਪਰਿਵਾਰ ਦੀਆਂ ਦੋ ਲਾਈਨਾਂ। ਢੋਲਕੀ।
ਆਜੋ ਫਿਰ, ਕਿਹੜੇ ਕਿਹੜੇ ਨਾਲ ਮੰਡਲੀ ਕਿੱਥੇ ਹੈ ਸਾਡੀ?
ਇਹ ਸਾਰੇ ਬੈਠੇ ਆ।
ਸਾਰੇ
ਅਸੀਂ ਵੀ ਮੁਰੀਦ ਆ ਉਹਨਾਂ ਦੇ, ਅਸੀਂ ਵੀ।
ਕਿਉਂਕਿ ਸਰਦੂਲ ਸਿਕੰਦਰ ਜੀ ਦੀ ਜੋ ਉਹਨਾਂ ਨੇ ਗਾਇਆ ਉਹ ਨਹੀਂ ਗਾ ਸਕਦੇ ਆਪਾਂ। ਉਹਨਾਂ ਦਾ ਗਾਣਾ ਬਹੁਤ ਵੱਡਾ ਸੀ। ਉਹ ਤਾਂ ਮੇਰੇ ਲਈ ਤਾਂ ਉਹ ਕ੍ਰਿਸ਼ਨ ਭਗਵਾਨ ਦੀ ਮੁਰਲੀ ਸੀ।
ਇਸ ਮੰਦਿਰ ਦੇ ਵਿੱਚ ਉਹਨਾਂ ਦੀਆਂ ਭੇਟਾਂ ਹੀ ਗੂੰਜਦੀਆਂ।
ਸ਼ਿਵ ਮਹਾਰਾਜ ਦਾ ਡਮਰੂ ਸੀਗੇ ਉਹ, ਜੋ ਉਹਨਾਂ ਅੰਦਰ ਰਿਦਮ ਤੇ ਸਵਰ ਸੀਗਾ।
ਹਾਂ।
ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਤੇਰੇ ਭਵਨ ਤੇ ਕਰਾਂ ਨੌਕਰੀ, ਤੇਰੇ ਮੰਦਰ ਤੇ, ਤੇਰੇ ਭਵਨ ਤੇ ਕਰਾਂ ਨੌਕਰੀ। ਸੱਦ ਲੈ ਤੂੰ ਇੱਕ ਵਾਰ ਮਾਏ ਨੀ ਮੈਨੂੰ ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਜੈ ਮਾਤਾ ਦੀ। ਜੈਕਾਰਾ ਜੋਤਾਂ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਮੈਂ ਬੇਨਤੀ ਕਰਾਂਗਾ।
ਸਨਮਾਨਿਤ ਕਰਾ ਦਿਓ ਜੀ ਬਸ। ਇੱਕ ਭਜਨ ਚਲੋ। ਚਲੋ ਚਲੋ, ਇੱਕ ਪੈਰਾ ਕਰ ਲੈਣ ਦਿਓ ਰੋਮੀ ਜੀ। ਰਮੀ ਜੀ।
ਇੱਕ ਮਿੰਟ, ਹਮਾਰੇ, ਹਾਂ, ਦੇ ਚਰਨਾਂ ਦਾ ਪਿਆਰ ਮਾਏ ਨੂੰ ਰੱਖ ਲੈ ਸੇਵਾਦਾਰ, ਅੱਜ ਵੀ ਸਾਡੇ ਯਾਦ ਹੈ। ਸਾਡੀ ਭੈਣ ਅਮਰ ਨੂਰੀ ਜੀ ਸਾਡੇ ਪਿੱਛੇ ਸਭ, ਬਾਕੀ ਸਭ ਬੈਠ ਜਾਓ, पीछे लोग आ रहे हैं, बैठ जाए, यहीं बैठे, आगे आके बैठ जाए। साजन जी बैठ जाओ, ਇੱਥੇ बैठ जाओ सारे, बैठ जाओ प्लीज। जिनको जहाँ भी जगह मिलती है वहाँ बैठ जाए। अभी हमारी मंदिर की कविता मैडम और मीना मैडम अमर नूरी जी को ये चुन्नी पहनाकर उनका एक बार मंदिर की कमेटी की तरफ से स्वागत करेंगे। हमारे मंदिर कमेटी के मेंबर जो हैं, कविता मैडम, मैडम प्रीति जी, आज मंदिर कमेटी की तरफ से।
हमारी मंदिर कमेटी की गायिका संगीता बाबा भी साथ रहेगी। हमारे मंदिर कमेटी की तरफ से मैडम वीनू गोयल जी, मैडम वीनू गोयल जी, मंदिर कमेटी की तरफ से ये इनको सम्मानित किया जाएगा। संगीता बाबा जी, प्रीति जी, संगीता चलो।
ਇੱਧਰ ਕਰ ਲਓ ਮੈਮ, ਮੈਮ ਮੂੰਹ ਇੱਧਰ ਕਰ ਲਓ।
हाँ, मंदिर, ये हमारी प्राचीन दुर्गा माता मंदिर कमेटी की महिला टीम है, जो मैडम अमर नूरी को आज इस मंदिर में पहुंचने पर एक बार तालियां बजाकर उनका स्वागत करेंगे सभी लोग। बाकी सभी लोग बैठ जाएं। हमारे मंदिर कमेटी की मैडम मोंगा, मैडम कविता, मैडम संगीता, मैडम प्रीति और भी बैठने की जगह, उनका स्वागत है मंदिर कमेटी की तरफ से। प्राचीन दुर्गा माता मंदिर का ये प्राचीन मंदिर, हमारे साजिद शर्मा जी पहुंचे, उनका भी स्वागत है। हैप्पी जी हमारे ट्रांसपोर्ट वाले, बाकी सभी आप भी बैठ जाएं। इसके बाद मैडम यहीं पे रहेगी, आप सभी को सम्मानित किया जाएगा, उनसे भी एक दो भजन सुनने की कोशिश करेंगे।
ਬਸ ਸ਼ੁਰੂ ਕਰੋ।
बाकी आप बैठ जाओ सभी, बैठ जाए। सब बैठ जाए। प्लीज बैठ जाए। हाँ, बस बैठ।
ਮੈਡਮ ਮਨਦੀਪ ਕੌਰ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹੈ ਸਮਾਜ ਸੇਵੀ ਮਨਦੀਪ ਸਿੱਧੂ, ਮਨਦੀਪ ਕੌਰ ਸਿੱਧੂ।
ਕਹਿਣਾ ਚਾहेंगे ਜੀ, ਜੋ ਕੀਰਤਨ ਮੰਡਲ ਸਨਮਾਨ ਸਮਾਰੋਹ ਦਾ ਆਯੋਜਨ ਕਰਵਾਇਆ ਗਿਆ ਜੀ?
ਜੀ, ਪਹਿਲਾਂ ਤਾਂ ਸਮਾਜ ਸੇਵੀ ਵੀਨੂ ਗੋਇਲ ਦਾ ਤੁਹਾਨੂੰ ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਡਾਇਮੰਡ ਵੈਲਫੇਅਰ ਸੋਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕੀਤੇ ਜਾਂਦੇ ਆ ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ, ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲੈ ਕੇ ਉਹਨੇ ਕੰਮ ਕੀਤਾ। ਡਾਇਮੰਡ ਵੈਲਫੇਅਰ ਸੋਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ, ਉਹਨਾਂ ਨੂੰ ਸਸ਼ਕਤ ਕਰਨ ਦੇ। ਤਾਂ ਅਚਾਨਕ ਉਸ ਦੀ ਰੂਹ ਸਾਨੂੰ ਵਿਛੋੜਾ ਦੇ ਗਈ, ਉਹ ਇਸ ਦੁਨੀਆ ਚੋਂ ਸਾਨੂੰ ਇਹ ਜਿਹੜਾ ਅਲਵਿਦਾ ਕਹਿ ਗਈ। ਲੇਕਿਨ ਜਿਹੜਾ ਉਹਦਾ ਮੈਸੇਜ ਹੈ, ਜਿਹੜੀ ਉਹਦਾ ਮੁਸਕਰਾਉਂਦਾ ਚਿਹਰਾ ਹੈ, ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ। ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ, ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਪ੍ਰੇਮ ਗਰਗ ਜੀ, ਜੋ ਕਿ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਐਮਕੇ ਮੰਨਾ ਜੀ, ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ, ਜੋ ਕਿ ਪ੍ਰਸਿੱਧ ਗਾਇਕਾ ਵੀ ਨੇ, ਫਿਲਮ ਐਕਟਰਸ ਵੀ ਨੇ ਔਰ ਮਾਤਾ ਦੀਆਂ ਭੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ। ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਭੇਟਾਂ ਜ਼ਿਆਦਾ ਸੁਣੀਆਂ, ਸਰਦੂਲ ਜੀ ਦੀਆਂ ਵੀ ਭੇਟਾਂ ਸੁਣੀਆਂ, ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ। ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਣ ਮੰਡਲੀਆਂ ਆਈਆਂ ਸੀ, ਕੀਰਤਨ ਮੰਡਲੀਆਂ ਆਈਆਂ ਸੀ, ਸਭ ਨੂੰ ਸਨਮਾਨਿਤ ਕੀਤਾ। ਤਾਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਵੀ ਇੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ। ਲੰਬਾ ਹੋ ਗਿਆ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਠਿੰਡਾ ਨਿਵਾਸੀ, ਬਠਿੰਡੇ ਦੇ ਇਲਾਕੇ ਸਾਰੇ ਜਿੰਨੇ ਵੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮੈਂ ਆਈ ਸੀਗੀ ਇੱਥੇ, ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ। ਉੱਧਰੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ, ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ, ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ, ਬਹੁਤ ਪਿਆਰੀ ਰੂਹ ਸੀਗੀ। ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ 'ਚੋਂ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ। ਉਹਨਾਂ ਲਈ ਦੁਆ ਕਰਦੇ ਆ, ਸੱਚੇ ਪਾਤਸ਼ਾਹ, ਮਾਂ ਆਦਿ ਸ਼ਕਤੀ ਭਵਾਨੀ ਸ਼ਿਵ ਮਹਾਰਾਜ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਜਾਗਰਣ ਮੰਡਲੀਆਂ ਨੂੰ ਸਨਮਾਨ।
ਔਰ ਜਿੰਨੀਆਂ ਵੀ ਇੱਥੇ ਜਾਗਰਣ ਮੰਡਲੀਆਂ, ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ, ਉਹਨਾਂ ਦਾ ਸਨਮਾਨ ਹੈਗਾ ਅੱਜ, ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ। ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਹਾਂ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਹਾਂ, ਪ੍ਰਾਰਥਨਾ ਕਰਨ ਆਈ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਠੀਕ ਹੈ। ਸਰਦੂਲ ਸਿਕੰਦਰ ਜੀ ਅਮਰ ਹੈਗੇ ਆ, ਉਹਨਾਂ ਦੀਆਂ ਭੇਟਾਂ ਵੀ ਅਮਰ ਹੈ। ਜਿੱਥੇ ਵੀ ਕੋਈ ਜਾਗਰਨ ਜਾਂ ਚੌਂਕੀ ਸੰਕੀਰਤਨ ਹੁੰਦਾ ਹੈ, ਜਦੋਂ ਤੱਕ ਉਹਨਾਂ ਦੀ ਭੇਟ ਨਾ ਗਾਈ ਜੇ ਜਗਰਾਤਾ ਤੇ ਚੌਂਕੀ ਸੰਪੂਰਨ ਨਹੀਂ ਹੁੰਦੀ। ਉਹਨਾਂ ਦੇ ਬਾਰੇ ਕੁਛ ਸਾਨੂੰ ਦੱਸੋ।
ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹਨਾ, ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ, ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨੇ। ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪ੍ਰਮਾਤਮਾ ਆਇਆ ਸੀ, ਮੇਰਾ ਕ੍ਰਿਸ਼ਨ, ਮੇਰਾ ਸ਼ਿਵ, ਉਹ ਆਇਆ ਸੀਗਾ ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ, ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨੇ। ਸਰੀਰਕ ਤੌਰ ਤੇ ਗਏ ਨੇ, ਰੂਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ। ਦੁਨੀਆ ਨੂੰ ਆਪਣੇ ਸੰਗੀਤ ਦੇ ਨਾਲ, ਆਪਣੀ ਸ਼ਹਿਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣ ਆਏ ਸੀ, ਕੰਨਾਂ ਨੂੰ ਤ੍ਰਿਪਤ ਕਰਨ ਆਏ ਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ। ਔਰ ਇਹ ਕਹਾਂਗੀ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ, ਨਵੇਂ-ਨਵੇਂ ਐਕਸਪੀਰੀਅੰਸ ਕੀਤੇ ਮਿਊਜ਼ਿਕ ਦੇ ਵਿੱਚ, ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ। ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦੂਲ ਸਿਕੰਦਰ ਜੀ ਦੀ।
ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ। ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇੱਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ, ਉਹ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਉਹ ਧਰਤੀ 'ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ, ਕੁਛ ਦੇ ਕੇ ਜਾਣਾ ਦੁਨੀਆ ਨੂੰ, ਮੁਹੱਬਤ ਦੇ ਕੇ ਜਾਣੀ। ਉਹ ਪਿਆਰ ਨਾਲ ਭਰੇ ਹੋਏ ਸੀਗੇ। ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ, ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ, ਨਿਰਾਸ਼ ਨਹੀਂ ਸੀ ਜਾਂਦਾ ਅਤੇ ਸਦੀਵੀਆਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ। ਇੰਨੀ ਕੁ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀਗੇ। ਔਰ ਇਹ ਚੀਜ਼ ਗਵਾਹ ਹੈ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ। ਹਰ ਥਾਂ 'ਤੇ ਜਿੱਥੇ ਵੀ ਮੈਂ ਜਾਂਦੀ ਹਾਂ, ਉਹਨਾਂ ਦਾ ਜ਼ਿਕਰ ਹੁੰਦਾ। ਹਰ ਲੋਕ, ਆਮ ਪਬਲਿਕ ਜਿਹੜੀ ਆ, ਉਹ ਵੀ ਸਾਰੇ ਪੁੱਛਦੇ ਨੇ, ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ। ਅਤੇ ਇਹੀ ਹੈ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ। ਦੁਨੀਆ 'ਚ ਨਾਮ ਬਣਾਉਣਾ ਇੱਕ ਵੱਖਰੀ ਗੱਲ ਆ, ਦਿਲਾਂ ਦੇ ਵਿੱਚ ਨਾਮ ਬਣਾਉਣਾ, ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੂਹਾਨੀਅਤ ਤੌਰ 'ਤੇ, ਉਹ ਬਹੁਤ ਵੱਡੀ ਗੱਲ ਆ। ਸੋ ਉਹਨਾਂ ਨੇ ਰੂਹਾਂ ਦੇ ਵਿੱਚ, ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੈ।
ਸਰਦੂਲ ਸਿਕੰਦਰ ਜੈਸੀ ਮਹਾਨ ਹਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ, ਇਹਨਾਂ ਦੀ ਇੱਥੇ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ।
ਬਿਲਕੁਲ ਬਣਨੀ ਚਾਹੀਦੀ ਆ। ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਆ, ਉਹ ਤਾਂ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ, ਜਿੰਨਾ ਕੁ ਸਾਡੇ ਸ਼ਰੀਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾਂ ਹੁੰਦੀਆਂ ਨੇ, ਹਰ ਕਮਿਊਨਿਟੀ ਦੇ ਵਿੱਚ ਕੁਛ ਕਾਨੂੰਨ ਹੁੰਦੇ ਨੇ, ਜਿਹਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ। ਜਿੰਨਾ ਕੁ ਅਸੀਂ ਉਹਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਦੇ ਨਾਲ, ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ। ਰਾਜਸਥਾਨ ਤੋਂ ਸੰਗਮਰਮਰ ਦਾ ਪੱਥਰ ਲਿਜਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ 2 ਸਾਲ ਪਹਿਲਾਂ, ਕਿਉਂਕਿ
ਫੇਸ ਥੋੜ੍ਹਾ ਜਿਹਾ ਰੱਖੋ।
ਹੈਪੀ ਨਾਲ ਕਰ।
ਓਕੇ, ਓਕੇ ਜੀ।
ਓਕੇ ਜੀ।
ਲੇਕਿਨ ਉਹ ਸਾਰੇ ਪ੍ਰੋਗਰਾਮਾਂ ਦਾ ਜਿਹੜਾ ਸੰਚਾਲਨ ਹੈ, ਉਹ ਸਾਡੀ ਭੈਣ ਪਰਮਿੰਦਰ ਕੌਰ, ਜਿਹੜੀ ਕਿ 24 ਸਾਲਾਂ ਤੋਂ ਸਾਡੇ ਨਾਲ ਜੁੜੀ ਹੋਈ ਸੀ, ਉਹ ਇੱਕੋ ਦਮ ਵਿਛੋੜਾ ਦਿੱਤਾ। ਔਰ ਇੱਕ ਪਤੀ ਪਤਨੀ ਜਿਹੜੀ ਹੈ, ਸੱਚ ਕਹਿੰਦੇ ਹੁੰਦੇ, ਸੱਚੀ ਪਤੀਵਰਤਾ, ਬੱਚਿਆਂ ਲਈ ਇੱਕ ਆਦਰਸ਼ ਮਾਂ, ਸਮਾਜ ਲਈ ਸਮਾਜ ਸੇਵਿਕਾ ਤੇ ਸਭ ਨੂੰ ਹੱਸਣ ਹਸਾਉਣ ਵਾਲੀ ਸ਼ਖਸੀਅਤ। ਜਦੋਂ ਵੀ ਦੇਖੋ ਖਿੜੇ ਮੱਥੇ, ਜਦੋਂ ਵੀ, ਚਾਹੇ ਮੇਰੇ ਭਰਾ ਇੱਥੇ ਪ੍ਰੈਸ ਵਾਲੇ ਵੀ ਖੜੇ ਆ, ਸਭ ਨੂੰ ਭਰਾ ਜੀ, ਕਿਸੇ ਨੂੰ ਫੁੱਫੜ ਜੀ, ਕਿਸੇ ਨੂੰ ਪਿਓ ਜੀ, ਕੁਛ ਨਾ ਕੁਛ ਕਹਿ ਕੇ ਹਮੇਸ਼ਾ ਮੱਥੇ ਖੜੇ ਮਿਲਦੀ ਸੀ। ਔਰ ਹਮੇਸ਼ਾ ਹੀ ਚਾਹੇ ਥਾਣੇ ਦਾ ਕੰਮ ਹੋਵੇ ਤੇ ਅੜ ਕੇ ਖੜਦੀ ਸੀ ਤੇ ਖੜਦੀ ਸੀ, ਹਰ ਇੱਕ ਕਿਸੇ ਨਾਲ ਖੜਦੀ ਸੀ ਔਰ ਮੇਰੇ ਨਾਲ 24 ਸਾਲਾਂ ਤੋਂ ਖੜੀ ਸੀ। ਔਰ ਕੱਲ ਜਦੋਂ ਇਹ ਪ੍ਰੋਗਰਾਮ ਉਲੀਕਣਾ
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈਕਾਰਾ ਜੋਤਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਓਮ ਨਮঃ ਪਾਰਵਤੀ ਪਤੈ, ਹਰ ਹਰ ਮਹਾਦੇਵ। ਬੀਬੀਆਂ ਸਾਡੀਆਂ ਬੈਠੀਆਂ ਨੇ, ਕਿਉਂਕਿ ਜਿੱਥੇ ਸ਼ਕਤੀ ਹੁੰਦੀ ਆ, ਉਹ ਪਰਿਵਾਰ, ਉਹ ਸੰਸਥਾਵਾਂ, ਉਹ ਦੇਸ਼ ਹਮੇਸ਼ਾ ਕਾਮਯਾਬੀਆਂ ਤੇ ਹੁੰਦੇ ਨੇ, ਕਿਉਂਕਿ ਇਹਨੂੰ ਲਕਸ਼ਮੀ ਦਾ ਰੂਪ ਹੀ ਮੰਨਿਆ ਜਾਂਦਾ ਔਰਤ ਨੂੰ। ਜਿਸ ਘਰ ਦੇ ਵਿੱਚ ਔਰਤ ਖੁਸ਼ ਆ, ਉਸ ਘਰ ਦੇ ਵਿੱਚ ਬਹੁਤ ਬਰਕਤਾਂ ਹੁੰਦੀਆਂ ਨੇ। ਜੋ ਇਨਸਾਨ ਔਰਤ ਦੀ ਕਦਰ ਕਰਦੇ ਨੇ, ਚਾਹੇ ਉਹ ਮਾਂ ਦੇ ਰੂਪ 'ਚ ਹੋਵੇ, ਧੀ ਦੇ ਰੂਪ 'ਚ ਹੋਵੇ, ਭੈਣ ਦੇ ਰੂਪ 'ਚ ਹੋਵੇ, ਕਿਸੇ ਵੀ ਰੂਪ ਦੇ ਵਿੱਚ ਆ, ਉਹਦੀ ਕਦਰ ਕਰਨੀ, ਉਹਦੀ ਇੱਜ਼ਤ ਕਰਨੀ, ਉਸ ਇਨਸਾਨ ਨੂੰ ਬਹੁਤ ਸਿਖਰਾਂ ਤੇ ਲੈ ਜਾਂਦਾ ਹੈ। ਗੱਲ ਕਰਾਂਗੇ ਆਪਾਂ ਪਰਮਿੰਦਰ ਜੀ ਬਾਰੇ, ਜਿਹੜੀ ਕਿ ਬਹੁਤ ਹੀ ਪਿਆਰੀ, ਸੁਚੱਜੀ, ਬੜੀ ਪਵਿੱਤਰ ਰੂਹ ਸੀ, ਕਿਉਂਕਿ ਪਰਮਾਤਮਾ ਹਮੇਸ਼ਾ ਚੰਗੇ ਕੰਮਾਂ ਲਈ ਚੰਗੀਆਂ ਰੂਹਾਂ ਨੂੰ ਚੁਣਦਾ ਹੈ। ਅਸੀਂ ਜਿੰਨਾ ਮਰਜ਼ੀ, ਕੋਈ ਵੀ ਇਨਸਾਨ ਦੁਨੀਆ 'ਚ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਕਿ ਅਸੀਂ ਸੰਸਥਾਵਾਂ ਬਣਾ ਕੇ ਅਸੀਂ ਕੁਝ ਵੱਡਾ ਕਰ ਦਈਏ ਜਾਂ ਅਸੀਂ ਬਹੁਤ ਵੱਡੀ ਗੱਲ ਕਰ ਲਈਏ, ਨਹੀਂ, ਜਿੰਨੀ ਦੇਰ ਪਰਮਾਤਮਾ ਨਹੀਂ ਨਾ ਚੁਣਦਾ, ਉਨੀ ਦੇਰ ਆਪਾਂ ਕੁਝ ਨਹੀਂ ਕਰ ਸਕਦੇ। ਸਾਰੀ ਕਲਮ, ਸਾਰੀ ਸਕ੍ਰਿਪਟ ਪਰਮਾਤਮਾ ਦੇ ਹੱਥ 'ਚ ਆ, ਉਸ ਮਾਂ ਆਦਿ ਸ਼ਕਤੀ ਦੇ ਹੱਥ ਵਿੱਚ ਆ। ਅਸੀਂ ਬੋਲਦੇ ਆ, ਅਸੀਂ ਦੇਖਦੇ ਆ, ਤੁਰਦੇ ਫਿਰਦੇ ਆ, ਇਹ ਮਾਂ ਆਦਿ ਸ਼ਕਤੀ ਦੀ ਸ਼ਕਤੀ ਦੇ ਸਦਕਾ ਹੀ ਆਪਾਂ ਸਭ ਕੁਝ ਕਰਦੇ ਆ। ਉਹਦੀ ਸ਼ਕਤੀ ਸਾਡੇ ਅੰਦਰ ਆ, ਤਾਂ ਅਸੀਂ ਸਭ ਕੁਝ ਕਰਦੇ ਆ। ਸੋ ਮੈਂ ਇਹੀ ਗੱਲ ਕਹਾਂਗੀ ਕਿ ਆਪਾਂ ਸੰਸਾਰ ਤੇ ਆਏ ਆ, ਹਰੇਕ ਨੇ ਚਲੇ ਜਾਣਾ ਹੈ। ਪੰਜਾਂ ਤੱਤਾਂ ਦਾ ਸਰੀਰ ਹੈ ਇਹ। ਰੂਹ ਕਦੇ ਨਹੀਂ ਮਰਦੀ, ਕਦੇ ਨਹੀਂ ਮਿਟਦੀ। ਉਹਨੂੰ ਕੋਈ ਚੀਜ਼ ਪੈਦਾ ਨਹੀਂ ਹੋਈ ਜਿਹੜੀ ਉਹਨੂੰ ਖਤਮ ਕਰ ਦੇਵੇ, ਕਿਉਂਕਿ ਇਹ ਪਰਮਾਤਮਾ ਦਾ, ਉਹਦਾ ਅੰਸ਼ ਆ। ਪਰਮਾਤਮਾ ਦੇ ਅੰਸ਼ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹਾਂ, ਇਹ ਉਹਦੀ ਇੱਕ ਲੀਲਾ ਹੈ ਸੱਚੇ ਪਾਤਸ਼ਾਹ ਦੀ, ਉਸ ਮਾਂ ਆਦਿ ਸ਼ਕਤੀ ਦੀ, ਭੋਲੇ ਸ਼ੰਕਰ ਦੀ ਇੱਕ ਲੀਲਾ ਹੈ ਕਿ ਉਹਨਾਂ ਨੇ ਪੰਜਾਂ ਤੱਤਾਂ ਦਾ ਇੱਕ ਬੁੱਤ ਬਣਾ ਕੇ, ਸਰੀਰ ਬਣਾ ਕੇ ਉਹਦੇ ਵਿੱਚ ਰੂਹ ਨੂੰ ਪਾਇਆ ਹੈ। ਕਿਉਂ? ਧਰਤੀ ਤੇ ਭੇਜਿਆ ਹੈ ਵੀ ਜਾ, ਜਾ ਕੇ ਚੰਗੇ ਕੰਮ ਕਰਕੇ ਆ। ਤੇ ਜਦੋਂ ਲੋਕ ਇੱਥੇ ਆਉਂਦੇ ਨੇ ਇਸ ਧਰਤੀ ਦੇ ਉੱਤੇ, ਜਿਹੜਾ ਇਨਸਾਨ ਜੋ ਵਧੀਆ ਵਧੀਆ ਕਰਮ ਕਰਦਾ ਹੈ, ਉਹੀ ਲੇਖਾ ਜੋਖਾ ਤੁਹਾਡਾ ਅੱਗੇ ਜਾ ਕੇ ਹੋਣਾ ਹੈ, ਹੋਰ ਕੁਝ ਵੀ ਨਹੀਂ। ਤੁਸੀਂ ਇੱਥੇ ਕੀ ਖਾਧਾ, ਕੀ ਪੀਤਾ, ਕਿਹੜੀਆਂ ਗੱਡੀਆਂ ਲਈਆਂ, ਵੱਡੀਆਂ ਵੱਡੀਆਂ ਬ੍ਰਾਂਡਡ ਕੱਪੜੇ ਪਾਏ, ਕਿੱਡੇ ਕਿੱਡੇ ਪੈਸੇ ਕਮਾਏ, ਕਿੰਨੇ ਕਿੰਨੇ ਵੱਡੇ ਰੁਤਬੇ ਪਾਏ, ਇਹ ਕਿਸੇ ਨੇ ਕੁਝ ਨਹੀਂ ਪੁੱਛਣਾ ਉੱਪਰ ਪਰਮਾਤਮਾ ਦੀ ਕਚਹਿਰੀ 'ਚ। ਉਹਨੇ ਇਹ ਸਭ ਕੁਝ ਕੀਤਾ, ਉਹਨੇ ਆ ਕੇ ਸੇਵਾ ਕੀਤੀ ਸਾਰਿਆਂ ਦੀ।
ਇੱਦਾਂ ਦੇ ਕਰਮ ਆਪਾਂ ਜਦੋਂ ਕਰਦੇ ਹਾਂ ਤਾਂ ਖੁਸ਼ੀ-ਖੁਸ਼ੀ ਇਸ ਸੰਸਾਰ 'ਚ ਜਾਂਦੇ ਹਾਂ, ਨਹੀਂ ਤਾਂ ਬਹੁਤ ਸਾਰੀਆਂ ਟੈਨਸ਼ਨਾਂ ਲੈ ਕੇ ਜਾਂਦੇ ਹਾਂ, ਧੀਆਂ ਪੁੱਤਾਂ ਦੀਆਂ, ਘਰ-ਬਾਰ ਦੀਆਂ, ਹੋਰ ਪਤਾ ਨਹੀਂ ਕਿੰਨੀਆਂ ਕੁ ਟੈਨਸ਼ਨਾਂ ਹਰ ਘਰ ਦੇ ਵਿੱਚ। ਸਾਰੀਆਂ ਬੀਬੀਆਂ ਸਾਡੀਆਂ ਬੈਠੀਆਂ ਨੇ, ਮਾਤਾਵਾਂ, ਭੈਣਾਂ, ਬੱਚੀਆਂ ਬੈਠੀਆਂ ਨੇ, ਹਰ ਘਰ ਦੇ ਵਿੱਚ ਇੱਕ ਕਹਾਣੀ ਆ ਟੈਨਸ਼ਨ ਦੀ। ਟੈਨਸ਼ਨ ਸਾਡੇ ਕੋਲ ਆ, ਪਰ ਕਦੋਂ ਟੈਨਸ਼ਨ ਨਹੀਂ ਹੁੰਦੀ? ਜਦੋਂ ਸਾਡੀ ਲਿਵ ਉਹਦੇ ਨਾਲ ਜੁੜ ਜਾਂਦੀ, ਜਦੋਂ ਅਸੀਂ ਇਹ ਕਹਿੰਦੇ ਹਾਂ, ਕੋਈ ਨਾ ਮਾਲਕ, ਤੂੰ ਸਾਨੂੰ ਇਸ ਧਰਤੀ ਤੇ ਭੇਜਿਆ, ਤੂੰ ਕਰਨਾ ਜੋ ਕੁਝ ਕਰਨਾ, ਤੇਰੀ ਲੀਲਾ ਏ, ਸਾਡੇ ਹੱਥ ਕੁਝ ਨਹੀਂ ਹੈਗਾ, ਅਸੀਂ ਕੁਝ ਕਰਨਾ ਹੀ ਨਹੀਂ ਹੈਗਾ। ਸਰੈਂਡਰ ਕਰ ਦਿਓ, ਹੱਥ ਚੱਕ ਦਿਓ ਉੱਤੇ ਵੀ ਬਸ ਤੂੰ ਹੀ ਕਰਨਾ ਜੋ ਕੁਝ ਕਰਨਾ। ਤੁਹਾਨੂੰ ਕਦੇ ਕੋਈ ਟੈਨਸ਼ਨ ਨਹੀਂ ਹੋਊਗੀ। ਤੁਹਾਡੇ ਆਪਣੇ ਆਪ ਕੰਮ ਵੀ ਬਣਨੇ ਸ਼ੁਰੂ ਹੋ ਜਾਣੇ ਆ। ਜਿਹੜੀਆਂ ਰੁਕਾਵਟਾਂ ਤੁਹਾਡੇ ਕੰਮਾਂ 'ਚ ਪੈਂਦੀਆਂ ਸੀ, ਉਹ ਵੀ ਬਣਨਗੇ। ਕਿੱਦਾਂ ਬਣਨਗੇ? ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਸੱਸ ਸਹੁਰੇ ਦੀ ਸੇਵਾ ਕਰੋ, ਬੱਚਿਆਂ ਨੂੰ ਸਤਿਕਾਰ ਦਿਓ। ਜਿਹੜੀਆਂ ਘਰਾਂ ਦੇ ਵਿੱਚ ਧੀਆਂ ਦਾ ਜਨਮ ਹੁੰਦਾ ਹੈ, ਮੱਥੇ ਤਿਊੜੀ ਨਾ ਪਾਓ ਕਿ ਸਾਡੇ ਘਰੇ ਕੁੜੀ ਜੰਮ ਗਈ, ਉਹਦਾ ਸਤਿਕਾਰ ਕਰੋ। ਲਕਸ਼ਮੀ ਉਹ ਦੇਵੀ ਦਾ ਰੂਪ ਆ। ਤੁਸੀਂ ਬਹੁਤ ਕਿਸਮਤ ਵਾਲੇ, ਭਾਗਾਂ ਵਾਲੇ ਆ, ਜਦੋਂ ਤੁਹਾਡੇ ਘਰ ਦੇ ਵਿੱਚ ਇੱਕ ਨੰਨ੍ਹੀ ਪਰੀ, ਇੱਕ ਬੱਚੀ ਜਨਮ ਲੈਂਦੀ ਆ।
ਪਰਲੇ ਪਾਸੇ ਆ ਜਾਓ ਮੈਡਮ।